ਇੱਕ ਰੋਬੋਟ ਜੋ ਨਾ ਸਿਰਫ ਸਲਾਹ ਦਿੰਦਾ ਹੈ, ਸਗੋਂ ਹੁਣ PREGNANT ਵੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਗੱਲ ਕਰ ਰਹੇ ਹਾਂ ਅਲਬੇਨੀਆ ਦੀ। ਦੱਸ ਦਈਏ ਕਿ ਅਲਬੇਨੀਆ ਦੇ ਵਿੱਚ ਇੱਕ ਮੰਤਰੀ ਜੋ ਕਿ AI ਹੈ, ਤੇ ਦੱਸ ਦਈਏ ਉਸ ਦਾ ਨਾਮ ਹੈ ਡੀਏਲਾ, ਜੋ ਕਿ 83 ਡਿਜੀਟਲ ਬੱਚਿਆਂ ਨੂੰ ਜਨਮ ਦੇਣ ਵਾਲੀ ਹੈ। ਇਹ ਘੋਸ਼ਣਾ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਪੂਰੇ ਮਾਮਲੇ ਦੀ ਜੇ ਗੱਲ ਕਰੀਏ ਤਾਂ ਦੱਸ ਦਵਾਂ, ਇਹ ਘੋਸ਼ਣਾ ਨਾ ਸਿਰਫ ਦਰਸ਼ਕਾਂ ਨੂੰ ਹੈਰਾਨ ਕਰ ਗਈ ਹੈ, ਸਗੋਂ ਅਲਬੇਨੀਆ ਦੀ ਡਿਜੀਟਲ ਗਵਰਨੈਂਸ ਕ੍ਰਾਂਤੀ ਦਾ ਵੀ ਪ੍ਰਤੀਕ ਬਣ ਗਈ ਹੈ। ਉਹਨਾਂ ਦੇ ਪ੍ਰਧਾਨ ਮੰਤਰੀ ਰਾਮਾ ਨੇ ਕਿਹਾ ਕਿ ਡਿਜੀਟਲ ਅਤੇ ਇਸ ਦੇ 83 AI assistant ਸਰਕਾਰ ਦੀ ਪਾਰਦਰਸ਼ਤਾ ਵਧਾਉਣ, ਭ੍ਰਿਸ਼ਟਾਚਾਰ ਤੇ ਨਿਗਰਾਨੀ ਕਰਨ ਤੇ ਪ੍ਰਸ਼ਾਸਨ ਨੂੰ ਤੇਜ਼ ਤੇ ਪ੍ਰਭਾਵਸ਼ਾਲੀ ਬਣਾਉਣ ਲਈ ਕੰਮ ਕਰਨਗੇ। ਦੱਸ ਦਈਏ, ਹਾਲਾਂਕਿ ਬਰਲਿਨ ਗਲੋਬਲ ਡਾਇਲੋਗ ਕਾਨਫਰੰਸ ਦੌਰਾਨ ਏਡੀ ਰਾਮਾ ਨੇ ਮਜ਼ਾਕੀਆ ਢੰਗ ਦੇ ਵਿੱਚ ਕਿਹਾ ਕਿ AI ਮੰਤਰੀ ਡੇਲਾ ਹੁਣ 83 ਡਿਜੀਟਲ ਬੱਚਿਆਂ ਨੂੰ ਜਨਮ ਦੇਣ ਵਾਲੀ ਹੈ। ਇਹ ਬੱਚੇ 83 ਅਸਲ ਦੇ ਵਿੱਚ 83 ਨਵੇਂ AI assistants ਨੇ, ਜੋ ਕਿ ਸੱਤਾਰੂੜ੍ਹ ਸੋਸ਼ਲਿਸਟ ਪਾਰਟੀ ਦੇ ਸੰਸਦ ਮੈਂਬਰਾਂ ਦੀ ਸਹਾਇਤਾ ਕਰਨਗੇ। ਅਲਬੇਨੀਆ ਦੁਨੀਆ ਦਾ ਪਹਿਲਾ ਦੇਸ਼ ਬਣ ਗਿਆ ਜਿੱਥੇ ਇੱਕ AI ਮੰਤਰੀ ਨੂੰ ਸਰਕਾਰੀ ਪਦਵੀ ਦਿੱਤੀ ਗਈ ਹੈ ਅਤੇ ਹੁਣ ਇਸ ਦੇ ਡਿਜੀਟਲ ਗਰਭਵਤੀ ਹੋਣ ਦੀ ਘੋਸ਼ਣਾ ਨੇ social media ਤੇ ਭਾਰੀ ਚਰਚਾ ਛੇੜ ਦਿੱਤੀ ਹੈ। ਦੱਸ ਦਈਏ, ਇਹ ਘੋਸ਼ਣਾ ਜਿਹੜੀ ਕਿ ਅਲਬੇਨੀਆ ਦੇ ਪ੍ਰਧਾਨ ਮੰਤਰੀ ਰਾਮਾ ਦੇ ਵੱਲੋਂ ਕੀਤੀ ਗਈ ਹੈ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ। ਹਾਲਾਂਕਿ ਉਹਨਾਂ ਨੇ ਮਜ਼ਾਕ ਦੇ ਵਿੱਚ ਕਹਿ ਦਿੱਤਾ ਕਿ ਹੁਣ ਉਹਨਾਂ ਦੀ ਜਿਹੜੀ ਮੰਤਰੀ ਡੀਲ ਹੈ, ਉਹਦੇ 83 ਬੱਚੇ ਹੋਣਗੇ, ਡਿਜੀਟਲ ਹੋਣਗੇ। ਤਾਂ ਦੱਸ ਦਈਏ ਕਿ ਬਲਕਿ ਇਹਨਾਂ ਦਾ ਕਹਿਣ ਦਾ ਮਤਲਬ ਸੀਗਾ ਕਿ 83 AI assistant ਜਿਹੜੇ ਕਿ ਹੁਣ ਆਉਣਗੇ, ਜੋ ਕਿ ਉਹਨਾਂ ਦੇ ਸੰਸਦ ਦੇ ਵਿੱਚ ਮਦਦ ਕਰਨਗੇ। ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ, ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ ਨਾ ਭੁੱਲਿਓ। ਇੱਕ ਰੋਬੋਟ ਜੋ ਨਾ ਸਿਰਫ ਸਲਾਹ ਦਿੰਦਾ ਹੈ, ਸਗੋਂ ਹੁਣ PREGNANT ਵੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਗੱਲ ਕਰ ਰਹੇ ਹਾਂ ਅਲਬੇਨੀਆ ਦੀ। ਦੱਸ ਦਈਏ ਕਿ ਅਲਬੇਨੀਆ ਦੇ ਵਿੱਚ ਇੱਕ ਮੰਤਰੀ ਜੋ ਕਿ AI ਹੈ, ਤੇ ਦੱਸ ਦਈਏ ਉਸ ਦਾ ਨਾਮ ਹੈ ਡੀਏਲਾ, ਜੋ ਕਿ 83 ਡਿਜੀਟਲ ਬੱਚਿਆਂ ਨੂੰ ਜਨਮ ਦੇਣ ਵਾਲੀ ਹੈ। ਇਹ ਘੋਸ਼ਣਾ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਪੂਰੇ ਮਾਮਲੇ ਦੀ ਜੇ ਗੱਲ ਕਰੀਏ ਤਾਂ ਦੱਸ ਦਵਾਂ, ਇਹ ਘੋਸ਼ਣਾ ਨਾ ਸਿਰਫ ਦਰਸ਼ਕਾਂ ਨੂੰ ਹੈਰਾਨ ਕਰ ਗਈ ਹੈ, ਸਗੋਂ ਅਲਬੇਨੀਆ ਦੀ ਡਿਜੀਟਲ ਗਵਰਨੈਂਸ ਕ੍ਰਾਂਤੀ ਦਾ ਵੀ ਪ੍ਰਤੀਕ ਬਣ ਗਈ ਹੈ। ਉਹਨਾਂ ਦੇ ਪ੍ਰਧਾਨ ਮੰਤਰੀ ਰਾਮਾ ਨੇ ਕਿਹਾ ਕਿ ਡਿਜੀਟਲ ਅਤੇ ਇਸ ਦੇ 83 AI assistant ਸਰਕਾਰ ਦੀ ਪਾਰਦਰਸ਼ਤਾ ਵਧਾਉਣ, ਭ੍ਰਿਸ਼ਟਾਚਾਰ ਤੇ ਨਿਗਰਾਨੀ ਕਰਨ ਤੇ ਪ੍ਰਸ਼ਾਸਨ ਨੂੰ ਤੇਜ਼ ਤੇ ਪ੍ਰਭਾਵਸ਼ਾਲੀ ਬਣਾਉਣ ਲਈ ਕੰਮ ਕਰਨਗੇ। ਦੱਸ ਦਈਏ, ਹਾਲਾਂਕਿ ਬਰਲਿਨ ਗਲੋਬਲ ਡਾਇਲੋਗ ਕਾਨਫਰੰਸ ਦੌਰਾਨ ਏਡੀ ਰਾਮਾ ਨੇ ਮਜ਼ਾਕੀਆ ਢੰਗ ਦੇ ਵਿੱਚ ਕਿਹਾ ਕਿ AI ਮੰਤਰੀ ਡੇਲਾ ਹੁਣ 83 ਡਿਜੀਟਲ ਬੱਚਿਆਂ ਨੂੰ ਜਨਮ ਦੇਣ ਵਾਲੀ ਹੈ। ਇਹ ਬੱਚੇ 83 ਅਸਲ ਦੇ ਵਿੱਚ 83 ਨਵੇਂ AI assistants ਨੇ, ਜੋ ਕਿ ਸੱਤਾਰੂੜ੍ਹ ਸੋਸ਼ਲਿਸਟ ਪਾਰਟੀ ਦੇ ਸੰਸਦ ਮੈਂਬਰਾਂ ਦੀ ਸਹਾਇਤਾ ਕਰਨਗੇ। ਅਲਬੇਨੀਆ ਦੁਨੀਆ ਦਾ ਪਹਿਲਾ ਦੇਸ਼ ਬਣ ਗਿਆ ਜਿੱਥੇ ਇੱਕ AI ਮੰਤਰੀ ਨੂੰ ਸਰਕਾਰੀ ਪਦਵੀ ਦਿੱਤੀ ਗਈ ਹੈ ਅਤੇ ਹੁਣ ਇਸ ਦੇ ਡਿਜੀਟਲ ਗਰਭਵਤੀ ਹੋਣ ਦੀ ਘੋਸ਼ਣਾ ਨੇ social media ਤੇ ਭਾਰੀ ਚਰਚਾ ਛੇੜ ਦਿੱਤੀ ਹੈ। ਦੱਸ ਦਈਏ, ਇਹ ਘੋਸ਼ਣਾ ਜਿਹੜੀ ਕਿ ਅਲਬੇਨੀਆ ਦੇ ਪ੍ਰਧਾਨ ਮੰਤਰੀ ਰਾਮਾ ਦੇ ਵੱਲੋਂ ਕੀਤੀ ਗਈ ਹੈ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ।
ਹਾਲਾਂਕਿ ਉਹਨਾਂ ਨੇ ਮਜ਼ਾਕ ਦੇ ਵਿੱਚ ਕਹਿ ਦਿੱਤਾ ਕਿ ਹੁਣ ਉਹਨਾਂ ਦੀ ਜਿਹੜੀ ਮੰਤਰੀ ਡੀਲ ਹੈ, ਉਹਦੇ 83 ਬੱਚੇ ਹੋਣਗੇ, ਡਿਜੀਟਲ ਹੋਣਗੇ। ਤਾਂ ਦੱਸ ਦਈਏ ਕਿ ਬਲਕਿ ਇਹਨਾਂ ਦਾ ਕਹਿਣ ਦਾ ਮਤਲਬ ਸੀਗਾ ਕਿ 83 AI assistant ਜਿਹੜੇ ਕਿ ਹੁਣ ਆਉਣਗੇ, ਜੋ ਕਿ ਉਹਨਾਂ ਦੇ ਸੰਸਦ ਦੇ ਵਿੱਚ ਮਦਦ ਕਰਨਗੇ। ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ, ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ ਨਾ ਭੁੱਲਿਓ।